ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਜੋ ਹਫ਼ਤੇ ਵਿੱਚ ਦੋ ਦਿਨ ਗੁਰਬਾਣੀ ਸੰਥਿਆ ਦੀ ਕਲਾਸ ਲੱਗ ਰਹੀ ਹੈ, ਅੱਜ ਕਲਾਸ ਦਾ ਦੂਸਰਾ ਦਿਨ ਹੈ। ਜਿੰਨੇ ਵੀ ਵਿਦਿਆਰਥੀ ਹਾਜ਼ਰ ਹੋਏ ਨੇ, ਸੋ ਕਲਾਸ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੇ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਅਸੀਂ ਪਹਿਲਾਂ ਵਾਂਗ ਹੀ ਜਦੋਂ ਵੀ ਕਲਾਸ ਦੀ ਸਮਾਪਤੀ ਕਰਦੇ ਹਾਂ, ਜੋ ਅਖੀਰ ਤੇ ਸ਼ਬਦ ਪੜ੍ਹਿਆ ਜਾਂਦਾ ਹੈ, ਉਹ ਸ਼ਬਦ ਅਸੀਂ ਹੁਣ ਇੱਕ ਵਿਦਿਆਰਥੀ ਤੋਂ ਜ਼ਰੂਰ ਪੜ੍ਹਾਉਣੇ ਆ, ਤਾਂ ਕਿ ਨਾਲ ਨਾਲ ਜੋ ਇਹਨਾਂ ਦੀ ਸੰਥਿਆ ਹੈ ਉਹਦੇ ਬਾਰੇ ਵੀ ਸਾਨੂੰ ਪਤਾ ਲੱਗਦਾ ਰਹੇ। ਸੋ ਜਿਹੜਾ ਅੱਜ ਪਾਵਨ ਸ਼ਬਦ ਕੱਲ੍ਹ ਦੀ ਕਲਾਸ ਵਿੱਚ ਸਮਾਪਤੀ ਕੀਤੀ ਗਈ ਸੀ, ਸੋ ਉਹ ਬੇਨਤੀ ਹੈ ਬੱਚੀ ਸ਼ਿਵ ਦੇਵੀ ਅੱਜ ਉਸ ਸ਼ਬਦ ਨੂੰ ਪੜ੍ਹਨਗੇ। ਫਤਿਹ ਨਾਲ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਸਿਮਰਤ
ਗੌੜੀ।
ਗੌੜੀ ਮਹਿਲਾ ਪੰਜਵਾਂ। ਹਰ ਸਿਮਰਤ ਤੇਰੀ ਜਾਏ ਬਲਾਏ, ਸਰਬ ਕਲਿਆਣ ਵਸੈ ਮਨ ਆਏ। ਭਜ ਮਨ ਮੇਰੇ ਏਕੋ ਨਾਮ, ਜੀ ਤੇਰੇ ਕੇ ਆਵੈ ਕਾਮ। ਰਹਾਉ। ਰੈਣ ਦਿਨਸ ਗੁਣ ਗਾਵੇ ਗਾਓ ਅਨੰਤਾ, ਗੁਰ ਪੂਰੇ ਕਾ ਨਿਰਮਲ ਮੰਤਾ। ਨਾ ਛੋਡ ਉਪਾਉ ਏਕ ਟੇਕ ਰਾਖ, ਮਹਾਪਦਾਰਥ ਅੰਮ੍ਰਿਤ ਰਸ ਚਾਖ। ਬਿਖਮ ਸਾਗਰ ਤੇਈ ਜਨ ਤਰੇ, ਨਾਨਕ ਜਾ ਕੋ ਨਦਰ ਕਰੇ।
ਥੋੜਾ ਜਿਹਾ ਲਾਵਾਂ ਦਲਾਵਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਕਈ ਵਾਰ ਜਿੱਥੇ ਲਾਂ ਹੁੰਦੀ ਆ, ਆਪਾਂ ਉੱਥੇ ਦਲਾਂ ਜਿਹੜੀ ਹੈ ਉਹ ਉਚਾਰਨ ਕਰ ਬੈਠਦੇ ਆ। ਇਸ ਚੀਜ਼ ਦਾ ਥੋੜਾ ਜਿਹਾ ਬੜੇ ਧਿਆਨ ਦੇ ਨਾਲ ਪੜ੍ਹਿਆ ਕਰੋ ਤੇ ਸਾਰੇ ਆਪਣੀ ਤਿਆਰੀ ਦੇ ਵਿੱਚ ਰਿਹਾ ਕਰੋ, ਕਿਉਂਕਿ ਕਿਸੇ ਦੀ ਵੀ ਵਾਰੀ ਆ ਸਕਦੀ ਆ। ਤੇ ਹੁਣ ਆਪਾਂ ਜਿਹੜਾ ਹੈ ਉਸ ਤੋਂ ਅਗਲਾ ਸ਼ਬਦ ਆ, ਉਹਦੇ ਨਾਲ ਆਪਾਂ ਸਾਂਝ ਪਾਉਣੀ ਆ। ਇੱਕ ਵਾਰ ਫਤਿਹ ਨਾਲ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌੜੀ ਮਹਿਲਾ ਪੰਜਵਾਂ।
ਗੌੜੀ ਮਹਿਲਾ ਪੰਜਵਾਂ।
ਹਿਰਦੈ ਚਰਨ ਕਮਲ ਪ੍ਰਭ ਧਾਰੇ,
ਹਿਰਦੈ ਚਰਨ ਕਮਲ ਪ੍ਰਭ ਧਾਰੇ।
ਪੂਰੇ ਸਤਿਗੁਰ ਮਿਲ
ਪੂਰੇ ਸਤਿਗੁਰ ਮਿਲ
ਨਿਸਤਾਰੇ।
ਨਿਸਤਾਰੇ।
ਗੋਵਿੰਦ ਗੁਣ ਗਾਵੋ,
ਗੋਬਿੰਦ ਗੁਣ ਗਾਵੋ।
ਮੇਰੇ ਭਾਈ ਮਿਲ ਸਾਧੂ, ਹਰ ਨਾਮ ਧਿਆਈ।
ਮੇਰੇ ਭਾਈ। ਮਿਲ ਸਾਧੂ। ਹਰ ਨਾਮ ਧਿਆਈ।
ਰਹਾਉ।
ਰਹਾਉ।
ਦੁਰਲਭ ਦੇਹ ਹੋਈ ਪਰਵਾਨ,
ਦੁਰਲਭ ਦੇਹ ਹੋਈ ਪਰਵਾਨ।
ਸਤਿਗੁਰ ਤੇ ਪਾਇਆ ਨਾਮ ਨਿਸ਼ਾਨ।
ਸਤਿਗੁਰ ਤੇ ਪਾਇਆ ਨਾਮ ਨਿਸ਼ਾਨ।
ਹਰ ਸਿਮਰਤ
ਹਰ ਸਿਮਰਤ
ਪੂਰਨ ਪਦ ਪਾਇਆ,
ਪੂਰਨ ਪਦ ਪਾਇਆ।
ਸਾਧ ਸੰਗ
ਸਾਧ ਸੰਗ
ਭੈ ਭਰਮ ਮਿਟਾਇਆ।
ਭੈ ਭਰਮ ਮਿਟਾਇਆ।
ਜਤ ਕਤ ਦੇਖੋ ਤਤ ਰਹਿਆ ਸਮਾਏ,
ਜਤ ਕਤ ਦੇਖੋ ਤਤ ਰਹਿਆ ਸਮਾਏ।
ਨਾਨਕ
ਨਾਨਕ
ਦਾਸ
ਦਾਸ
ਹਰ ਕੀ ਸ਼ਰਣਾਏ।
ਹਰ ਕੀ ਸ਼ਰਣਾਏ।
ਗੌੜੀ ਮਹਿਲਾ ਪੰਜਵਾਂ।
ਗੌੜੀ ਮਹਿਲਾ ਪੰਜਵਾਂ।
ਗੁਰ ਜੀ ਕੇ ਦਰਸ਼ਨ ਕੋ
ਗੁਰ ਜੀ ਕੇ ਦਰਸ਼ਨ ਕੋ
ਬਲ ਜਾਉ, ਜਪ ਜਪ ਜੀਵਾਂ
ਬਲ ਜਾਉ। ਜਪ ਜਪ ਜੀਵਾ
ਸਤਿਗੁਰ ਨਾਉ।
ਸਤਿਗੁਰ ਨਾਉ।
ਪਾਰ ਬ੍ਰਹਮ
ਪਾਰ ਬ੍ਰਹਮ
ਪੂਰਨ ਗੁਰਦੇਵ,
ਪੂਰਨ ਗੁਰਦੇਵ।
ਕਰ ਕਿਰਪਾ ਲਾਗੋਂ ਤੇਰੀ ਸੇਵ।
ਕਰ ਕਿਰਪਾ ਲਾਗੋ ਤੇਰੀ ਸੇਵ।
ਰਹਾਉ।
ਰਹਾਉ।
ਚਰਨ ਕਮਲ
ਚਰਨ ਕਮਲ
ਹਿਰਦੈ ਉਰ ਧਾਰੀ,
ਹਿਰਦੈ ਉਰ ਧਾਰੀ।
ਮਨ ਤਨ ਧਨ
ਮਨ ਤਨ ਧਨ
ਗੁਰ ਪ੍ਰਾਨ ਆਧਾਰੀ।
ਗੁਰ ਪ੍ਰਾਨ ਆਧਾਰੀ।
ਹਾਂਜੀ, ਆਪਾਂ ਪੜਿਆ ਸੀ ਜਾਉ, ਜੀਵਾਂ, ਠੀਕ ਹੈ, ਲਾਗੋਂ, ਇੱਥੇ ਬਿੰਦੀਆਂ ਕਿਉਂ ਲੱਗੀਆਂ?
ਆਪਣੇ ਬਾਰੇ।
ਹਾਂ, ਆਪਣੇ ਬਾਰੇ ਗੱਲ ਹੋ ਰਹੀ ਸੀ, ਠੀਕ ਹੈ। ਸਫਲ ਜਨਮ
ਸਫਲ ਜਨਮ
ਹੋਵੈ ਪਰਵਾਨ,
ਹੋਵੈ ਪਰਵਾਨ।
ਗੁਰ ਪਾਰ ਬ੍ਰਹਮ
ਗੁਰ ਪਾਰ ਬ੍ਰਹਮ
ਨਿਕਟ ਘਰ ਜਾਣ।
ਨਿਕਟ ਕਰ ਜਾਣ।
ਸੰਤ ਧੂਰ
ਸੰਤ ਧੂਰ
ਪਾਈਐ ਵਡ ਭਾਗੀ,
ਪਾਈਐ ਵਡ ਭਾਗੀ।
ਨਾਨਕ
ਨਾਨਕ
ਗੁਰ ਭੇਟਤ
ਗੁਰ ਭੇਟਤ
ਹਰ ਸਿਉ ਲਿਵ ਲਾਗੀ।
ਹਰ ਸਿਉ ਲਿਵ ਲਾਗੀ।
ਗੌੜੀ ਮਹਿਲਾ ਪੰਜਵਾਂ।
ਗੌੜੀ ਮਹਿਲਾ ਪੰਜਵਾਂ।
ਕਰੈ ਦੁ ਕਰਮ
ਕਰੈ ਦੁ ਕਰਮ
ਦਿਖਾਵੈ ਹੋਰ,
ਦਿਖਾਵੈ ਹੋਰ।
ਰਾਮ ਕੀ ਦਰਗਾਹ ਬਾਂਧਾ ਚੋਰ।
ਰਾਮ ਕੀ ਦਰਗਾਹ ਬਾਂਧਾ ਚੋਰ।
ਰਾਮ ਰਬੈ
ਰਾਮ ਰਮੈ
ਸੋਈ ਰਾਮਾਣਾ,
ਸੋਈ ਰਾਮਾਣਾ।
ਜਲ ਥਲ ਮਹੀਅਲ
ਜਲ ਥਲ ਮਹੀਅਲ
ਏਕ ਸਮਾਣਾ।
ਏਕ ਸਮਾਣਾ।
ਰਹਾਉ।
ਰਹਾਉ।
ਅੰਤਰ ਬਿਖ
ਅੰਤਰ ਬਿਖ
ਮੁਖ ਅੰਮ੍ਰਿਤ ਸੁਨਾਵੈ,
ਮੁਖ ਅੰਮ੍ਰਿਤ ਸੁਣਾਵੈ।
ਜਮਪੁਰ ਬਾਂਧਾ ਚੋਟਾਂ ਖਾਵੈ।
ਪੁਰ ਬਾਂਧਾ ਚੋਟਾਂ ਖਾਵੈ।
ਹਾਂਜੀ, ਅੰਤਰ ਬਿਖ ਮੁਖ ਅੰਮ੍ਰਿਤ ਸੁਣਾਵੈ। ਇਸ ਪੰਕਤੀ ਦਾ ਮਾੜਾ ਮੋਟਾ ਕੁਛ ਪਤਾ ਲੱਗ ਰਿਹਾ ਅਰਥ? ਅੰਤਰ ਬਿਖ ਮੁਖ ਅੰਮ੍ਰਿਤ ਸੁਣਾਵੈ।
ਮਤਲਬ ਕਿ ਅੰਦਰੋਂ ਮਨੁੱਖ ਜਿਹੜਾ ਬੰਦਾ ਹੈ ਉਹ ਸਹੀ ਨਹੀਂ ਹੁੰਦਾ, ਬਟ ਉਹ ਮੂੰਹ ਤੋਂ ਬਸ ਸੋਹਣੀਆਂ ਗੱਲਾਂ ਕਰਦਾ।
ਹਾਂ, ਅੰਦਰ ਉਹਦੇ ਜ਼ਹਿਰ ਆ, ਠੀਕ ਹੈ। ਬਿਖ ਦਾ ਮਤਲਬ ਹੁੰਦਾ ਜ਼ਹਿਰ, ਤੇ ਮੁਖ ਤੋਂ ਉਹ ਅੰਮ੍ਰਿਤ ਵਰਗੇ ਚੰਗੇ ਬੋਲ ਬੋਲਦਾ, ਠੀਕ ਹੈ ਜੀ। ਅਨਿਕ ਪੜਦੇ ਮਹਿ
ਅਨਿਕ ਪਰਦੇ ਮਹਿ
ਕਮਾਵੈ ਵਿਕਾਰ,
ਕਮਾਵੈ ਵਿਕਾਰ।
ਖਿਨ ਮਹਿ ਪ੍ਰਗਟ
ਖਿਨ ਮਹਿ ਪ੍ਰਗਟ
ਹੋਹੇ ਸੰਸਾਰ।
ਹੋਏ ਸੰਸਾਰ।
ਹਾਂਜੀ, ਅਨਿਕ ਪੜਦੇ ਮਹਿ ਕਮਾਵੈ ਵਿਕਾਰ, ਠੀਕ ਹੈ, ਖਿਨ ਮਹਿ ਪ੍ਰਗਟ ਹੋਏ ਸੰਸਾਰ। ਇਹਦਾ ਕੀ ਮਤਲਬ ਹੈ? ਅਨਿਕ ਪੜਦੇ, ਪੜਦਾ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ ਹੈ। ਅਨਿਕ ਪੜਦਾ, ਅਨਿਕ ਤੋਂ ਭਾਵ ਹੈ ਅਨੇਕਾਂ ਪੜਦੇ, ਠੀਕ ਹੈ। ਅੱਗੋਂ ਸੋਚੋ, ਅਨਿਕ ਪੜਦੇ ਪਿੱਛੇ, ਅੱਗੇ ਕਈ ਪੜਦਿਆਂ ਪਿੱਛੇ,
ਕਈ ਪਰਦਿਆਂ ਪਿੱਛੇ ਆਪਾਂ ਕੋਈ ਗਲਤ ਕੰਮ ਕਰ ਲੈਂਦੇ ਹਾਂ।
ਹਾਂ ਸ਼ਾਬਾਸ਼। ਖਿਨ ਮੈਂ ਪ੍ਰਗਟ ਹੋਏ ਸੰਸਾਰ, ਪਰ ਰੱਬ ਦੇ ਕੋਲ ਬਹੁਤ ਜਲਦੀ ਉਹ ਸਾਰਾ ਕੁਝ ਪ੍ਰਗਟ ਹੋ ਜਾਂਦਾ ਹੈ, ਉਹਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਹੈ ਸਾਡੇ ਅੰਦਰ ਕੀ ਚੱਲਦਾ ਹੈ, ਅਸੀਂ ਕੀ ਕਰ ਰਹੇ ਹਾਂ, ਅਸੀਂ ਕਿੰਨੀ ਬੁਰਾਈ ਕਰ ਰਹੇ ਹਾਂ, ਅਸੀਂ ਕਿਹਨੂੰ ਤੋੜ ਰਹੇ ਹਾਂ, ਅਸੀਂ ਕਿਹਨੂੰ ਕੀ ਕਰ ਰਹੇ ਹਾਂ। ਅਸੀਂ ਕਈ ਵਾਰੀ ਸੋਚਦੇ ਹਾਂ ਕਿਸੇ ਨੂੰ ਕੀ ਪਤਾ। ਮੰਨ ਲਓ ਮੈਂ ਕੋਈ ਗਲਤੀ ਕਰ ਰਿਹਾ, ਮੈਂ ਸੋਚਦਾ ਕਿਸੇ ਨੂੰ ਕੀ ਪਤਾ। ਆਪਾਂ ਸਾਰੇ ਗਲਤੀ ਕਰਦੇ ਹਾਂ, ਆਪਾਂ ਸੋਚਦੇ ਹਾਂ ਕਿਸੇ ਨੂੰ ਕੀ ਪਤਾ, ਪਰ ਸਭ ਤੋਂ ਵੱਡਾ ਪਤਾ ਲੱਗਣਾ ਜਿਹੜਾ ਹੈ ਉਹ ਰੱਬ ਨੂੰ ਪਤਾ ਲੱਗਣਾ ਸਭ ਤੋਂ ਵੱਡਾ ਜਿਹੜਾ ਉਹ ਸਾਡੇ ਵਾਸਤੇ ਸਜ਼ਾ ਮਿਲਣੀ ਹੁੰਦੀ ਹੈ, ਪਰ ਰੱਬ ਨੂੰ ਪਤਾ ਲੱਗ ਜਾਂਦਾ ਹੈ, ਫਿਰ ਉਹ ਸਾਨੂੰ ਸਜ਼ਾ ਦਿੰਦਾ ਹੈ। ਪਰ ਜਦੋਂ ਸਾਨੂੰ ਸਜ਼ਾ ਮਿਲਦੀ ਹੈ ਔਰ ਸਾਨੂੰ ਪਤਾ ਨਹੀਂ ਲੱਗਦਾ ਕਿ ਇਹ ਮੇਰੇ ਕੀਤੇ ਹੋਏ ਕੰਮਾਂ ਦੀ ਮੈਨੂੰ ਸਜ਼ਾ ਮਿਲ ਰਹੀ ਹੈ, ਉਦੋਂ ਅਸੀਂ ਸੋਚਦੇ ਹਾਂ ਪਤਾ ਨਹੀਂ ਰੱਬ ਮੇਰੇ ਨਾਲ ਇਦਾਂ ਕਿਉਂ ਕਰ ਰਿਹਾ ਨਾ, ਇਸ ਕਰਕੇ। ਅੰਤਰ ਸਾਚ
ਅੰਤਰ ਸਾਚ
ਨਾਮ ਰਸ ਰਾਤਾ,
ਨਾਮ ਰਸ ਰਾਤਾ।
ਨਾਨਕ
ਨਾਨਕ
ਤਿਸ ਕਿਰਪਾਲ ਬਿਦਾਤਾ।
ਤਿਸ ਕਿਰਪਾਲ ਵਿਧਾਤਾ।
ਗੌੜੀ ਮਹਿਲਾ ਪੰਜਵਾਂ, ਰਾਮ ਰੰਗ
ਗੌੜੀ ਮਹਿਲਾ ਪੰਜਵਾਂ। ਰਾਮ ਰੰਗ
ਕਦੇ ਉਤਰ ਨ ਜਾਏ,
ਕਦੇ ਉਤਰ ਨ ਜਾਏ।
ਗੁਰ ਪੂਰਾ ਜਿਸ ਦੇ ਬੁਝਾਏ।
ਗੁਰ ਪੂਰਾ ਜਿਸ ਦੇ ਬੁਝਾਏ।
ਹਰ ਰੰਗ ਰਾਤਾ ਸੋ ਮਨ ਸਾਚਾ, ਲਾਲ ਰੰਗ
ਹਰ ਰੰਗ ਰਾਤਾ। ਸੋ ਮਨ ਸਾਚਾ। ਲਾਲ ਰੰਗ।
ਪੂਰਨ ਪੁਰਖ ਬਿਧਾਤਾ।
ਪੂਰਨ ਪੁਰਖ ਪੁਰਖ ਵਿਧਾਤਾ।
ਰਹਾਉ।
ਰਹਾਉ।
ਸੰਤਾਂ ਸੰਗ ਬੈਸ
ਸੰਤਾ ਸੰਗ ਬੈਸ
ਗੁਣ ਗਾਏ, ਤਾਕਾ ਰੰਗ
ਗੁਣ ਗਾਏ। ਤਾ ਕਾ ਰੰਗ
ਨਾ ਉਤਰੈ ਜਾਏ।
ਨਾ ਉਤਰੈ ਜਾਏ।
ਬਿਨ ਹਰ ਸਿਮਰਨ
ਬਿਨ ਹਰ ਸਿਮਰਨ
ਸੁਖ ਨਹੀਂ ਪਾਇਆ,
ਸੁਖ ਨਹੀਂ ਪਾਇਆ।
ਆਨ ਰੰਗ ਫੀਕੇ ਸਭ ਮਾਇਆ।
ਆਨ ਰੰਗ ਫੀਕੇ ਸਭ ਮਾਇਆ।
ਗੁਰ ਰੰਗੇ ਸੇ ਭਏ ਨਿਹਾਲ,
ਗੁਰ ਰੰਗੇ ਸੇ ਭਏ ਨਿਹਾਲ।
ਕਹੋ ਨਾਨਕ
ਕਹੋ ਨਾਨਕ
ਗੁਰ ਭਏ ਹੈ ਦਿਆਲ।
ਗੁਰ ਭਏ ਹੈ ਦਿਆਲ।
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 ਗੌੜੀ ਮਹਿਲਾ ਪੰਜਵਾਂ।
ਗੌੜੀ। ਮਹਿਲਾ ਪੰਜਵਾਂ।
ਸਿਮਰਤ ਸੁਆਮੀ
ਸਿਮਰਤ ਸੁਆਮੀ
ਕਿਲ ਵਿਖ ਨਾਸੇ, ਸੂਖ ਸਹਿਜ
ਕਿਲ ਵਿਖ ਨਾਸੇ। ਸੂਖ ਸਹਿਜ
ਆਨੰਦ ਨਿਵਾਸੇ।
ਆਨੰਦ ਨਿਵਾਸੇ।
ਰਾਮ ਜਨਾ ਕੋ ਰਾਮ ਭਰੋਸਾ, ਨਾਮ ਜਪਤ
ਰਾਮ ਜਨਾ ਕੋ ਰਾਮ ਭਰੋਸਾ। ਨਾਮ ਜਪਤ
ਸਭ ਮਿਟਿਓ ਅੰਦੇਸਾ।
ਸਭ ਮਿਟਿਓ ਅੰਦੇਸਾ।
ਰਹਾਉ।
ਰਹਾਉ।
ਹਾਂਜੀ, ਅੰਦੇਸਾ ਦਾ ਮਤਲਬ ਹੈ ਫਿਕਰ, ਠੀਕ ਹੈ। ਨਾਮ ਜਪਤ ਸਭ ਮਿਟਿਓ ਅੰਦੇਸਾ, ਇਹ ਪੰਕਤੀ ਦਾ ਅਰਥ ਕੀ ਬਣਿਆ?
ਪ੍ਰਭੂ ਦੀ ਭਗਤੀ ਕਰਨ ਨਾਲ ਸਾ- ਸਾਡੀ ਚਿੰਤਾ ਮੁੱਕ।
ਹਾਂ, ਸਾਰੇ ਫਿਕਰ ਦੂਰ ਹੋ ਜਾਂਦੇ ਆ, ਠੀਕ ਹੈ। ਵੇਲੋ ਰੱਬ ਦੇ ਨਾਮ 'ਚ ਬਹੁਤ ਵੱਡੀ ਤਾਕਤ ਹੈ। ਸਾਧ ਸੰਗ
ਸਾਧ ਸੰਗ
ਕਛ ਭਉ ਨਾ ਪਰਾਤੀ,
ਕਛ ਭਉ ਨ ਪਰਾਤੀ।
ਗੁਣ ਗੋਪਾਲ
ਗੁਣ ਗੋਪਾਲ
ਗਾਈਐ ਦਿਨ ਰਾਤੀ।
ਗਾਈਐ ਦਿਨ ਰਾਤੀ।
ਕਰ ਕਿਰਪਾ ਪ੍ਰਭ
ਕਰ ਕਿਰਪਾ ਪ੍ਰਭ
ਬੰਧਨ ਛੋਟ,
ਬੰਧਨ ਛੋਟ।
ਚਰਨ ਕਮਲ ਕੀ ਦੀਨੀ ਓਟ।
ਚਰਨ ਕਮਲ ਕੀ ਦੀਨੀ ਓਟ।
ਕਹੋ ਨਾਨਕ
ਕਹੋ ਨਾਨਕ
ਮਨ ਭਈ ਪਰਤੀਤ,
ਮਨ ਭਈ ਪਰਤੀਤ।
ਨਿਰਮਲ ਜਸ ਪੀਵੈ
ਨਿਰਮਲ ਜਸ ਪੀਵੈ
ਜਨ ਨੀਤ।
ਜਨ ਨੀਤ।
ਗੌੜੀ ਮਹਿਲਾ ਪੰਜਵਾਂ।
ਗੌੜੀ। ਮਹਿਲਾ ਪੰਜਵਾਂ।
ਹਰ ਚਰਨੀ ਜਾ ਕਾ ਮਨ ਲਾਗਾ,
ਹਰ ਚਰਣੀ ਤਾ ਕਾ ਮਨ ਲਾਗਾ।
ਦੂਖ ਦਰਦ ਭਰਮ
ਦੂਖ ਦਰਦ ਭਰਮ
ਤਾ ਕਾ ਭਾਗਾ।
ਤਾ ਕਾ ਭਾਗਾ।
ਹਰ ਤਨ ਕੋ ਵਾਪਾਰੀ ਪੂਰਾ,
ਹਰ ਤਨ ਕੋ ਵਾਪਾਰੀ ਪੂਰਾ।
ਜਿਸੈ ਨਿਵਾਜੇ
ਜਿਸੈ ਨਿਵਾਜੇ
ਸੋ ਜਨ ਸੂਰਾ।
ਸੋ ਜਨ ਸੂਰਾ।
ਰਹਾਉ।
ਰਹਾਉ।
ਜਾ ਕੋ ਭਏ ਕਿਰਪਾਲ ਗੁਸਾਈ,
ਜਾ ਕੋ ਭਏ ਕਿਰਪਾਲ ਗੁਸਾਈ।
ਸੇ ਜਨ ਲਾਗੇ
ਸੇ ਜਨ ਲਾਗੇ
ਗੁਰ ਕੀ ਪਾਈ।
ਗੁਰ ਕੀ ਪਾਈ।
ਸੂਖ ਸਹਿਜ
ਸੂਖ ਸਹਿਜ
ਸ਼ਾਂਤ ਅਨੰਦਾ, ਜਪ ਜਪ ਜੀਵੇ
ਸਾਧ ਅਨੰਦਾ। ਜਪ ਜਪ ਜੀਵੇ
ਪਰਮਾਨੰਦਾ।
ਪਰਮਾਨੰਦਾ।
ਨਾਮ ਰਾਸ
ਨਾਮ ਰਾਸ
ਸਾਧ ਸੰਗ ਖਾਟੀ,
ਸਾਧ ਸੰਗ ਕਾਟੀ।
ਕਹੋ ਨਾਨਕ
ਕਹੋ ਨਾਨਕ ਪ੍ਰਭ
ਪ੍ਰਭ ਅਪਦਾ ਕਾਟੀ।
ਅਪਦਾ ਕਾਟੀ।
ਗੌੜੀ ਮਹਿਲਾ ਪੰਜਵਾਂ।
ਗੌੜੀ ਮਹਿਲਾ ਪੰਜਵਾਂ।
ਹਰ ਸਿਮਰਤ
ਹਰ ਸਿਮਰਤ
ਸਭ ਮਿਟੈ ਕਲੇਸ਼,
ਸਭ ਮਿਟੈ ਕਲੇਸ਼।
ਚਰਨ ਕਮਲ
ਚਰਨ ਕਮਲ
ਮਨ ਮਹਿ ਪਰਵੇਸ਼।
ਮਨ ਮਹਿ ਪਰਵੇਸ਼।
ਉਚਰੋ
ਉਚਰੋ
ਰਾਮ ਨਾਮ ਲਖ ਬਾਰੀ,
ਰਾਮ ਨਾਮ ਲਖ ਵਾਰੀ।
ਅੰਮ੍ਰਿਤ ਰਸ ਪੀਵੋ
ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ।
ਪ੍ਰਭ ਪਿਆਰੀ। ਰਹਾਉ।
ਰਹਾਉ।
ਸੂਖ ਸਹਿਜ
ਸੂਖ ਸਹਿਜ
ਰਸ ਮਹਾ ਆਨੰਦਾ,
ਰਸ ਮਹਾ ਆਨੰਦਾ।
ਜਪ ਜਪ ਜੀਵੇ
ਜਪ ਜਪ ਜੀਵੇ
ਪਰਮਾਨੰਦਾ।
ਪਰਮਾਨੰਦਾ।
ਕਾਮ ਕ੍ਰੋਧ ਲੋਭ
ਕਾਮ ਕ੍ਰੋਧ ਲੋਭ
ਮਦ ਖੋਏ, ਸਾਧ ਕੈ ਸੰਗ
ਮਦ ਖੋਏ। ਸਾਧ ਕੇ ਸੰਗ
ਕਿਲ ਬਿਖ ਸਭ ਧੋਏ।
ਕਿਲ ਬਿਖ ਸਭ ਧੋਏ।
ਕਰ ਕਿਰਪਾ ਪ੍ਰਭ
ਕਰ ਕਿਰਪਾ ਪ੍ਰਭ
ਦੀਨ ਦਇਆਲਾ, ਨਾਨਕ ਦੀਜੈ ਸਾਦਰ ਵਾਲਾ।
ਦੀਨ ਦਿਆਲਾ। ਨਾਨਕ ਦੀਜੈ ਸਾਦਰ ਵਾਲਾ।
ਕਰ ਕਿਰਪਾ ਪ੍ਰਭ
ਕਰ ਕਿਰਪਾ ਪ੍ਰਭ
ਦੀਨ ਦਿਆਲਾ,
ਦੀਨ ਦਿਆਲਾ।
ਨਾਨਕ ਦੀਜੈ ਸਾਦਰ ਵਾਲਾ।
ਨਾਨਕ ਦੀਜੈ ਸਾਦਰ ਵਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।